ਮੰਚ ਤੇ ਵਿਰਾਜਮਾਨ ਸਾਡੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਪ੍ਰਬੰਧਕੀ ਬੋਰਡ ਦੇ ਮੈਂਬਰ ਜਾਖੜ ਸਾਹਿਬ ਤੇ ਪ੍ਰੈਸ ਮੀਡੀਆ ਤੋਂ ਆਏ ਹੋਏ ਮੇਰੇ ਸਾਥੀ ਵੀਰ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਤੋਂ ਆਏ ਮੇਰੇ ਸਾਰੇ ਕਿਸਾਨ ਵੀਰ, ਮੈਂ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਸਾਰਿਆਂ ਨੂੰ, ਪ੍ਰੈਸ ਮੀਡੀਆ ਨੂੰ ਵੀ, ਜਥੇਬੰਦੀਆਂ ਨੂੰ ਵੀ ਤੇ ਜਿੰਨੇ ਵੀ ਕਿਸਾਨ ਵੀਰ ਪੂਰੇ ਫਾਜ਼ਿਲਕਾ ਤੋਂ, ਖਾਸ ਕਰਕੇ ਖੂਈਆਂ ਸਰਵਰ ਅਬੋਹਰ ਤੱਕ ਦੇ ਵੀ ਤੇ ਬਿਲਕੁਲ ਲਾਗੇ ਦੇ ਸਟੇਟਾਂ ਦੇ ਵਿੱਚ ਕਿਸਾਨ ਵੀਰ ਪਹੁੰਚੇ ਨੇ, ਮੈਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ। ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਅਦਾਰਾ ਜਿਹੜਾ ਹੈ, ਫਾਰਮ ਸਲਾਹਕਾਰ ਸੇਵਾ ਕੇਂਦਰ, ਜੋ ਕਿ ਅਬੋਹਰ ਵਿਖੇ ਹੈ, ਮੈਂ ਉੱਥੇ ਬਤੌਰ ਜ਼ਿਲ੍ਹਾ ਪ੍ਰਸਾਰ ਮਾਲ ਪੌਦ ਸੁਰੱਖਿਆ ਦੇ ਰੂਪ 'ਚ ਕੰਮ ਕਰ ਰਿਹਾ। ਤੇ ਮੇਰੇ ਤੋਂ ਪਹਿਲੇ ਡਾਕਟਰ ਮਨਪ੍ਰੀਤ ਤੁਹਾਨੂੰ ਨਰਮੇ ਬਾਰੇ ਵੀ ਤੇ ਝੋਨੇ ਬਾਰੇ ਵੀ, ਖਾਦਾਂ ਬਾਰੇ ਤੇ ਖਾਸ ਕਰਕੇ ਵੈਰਾਈਟੀਆਂ ਬਾਰੇ ਕੁਝ ਦੱਸ ਕੇ ਗਏ ਨੇ ਤੇ ਡਾਕਟਰ ਰਾਜਵਿੰਦਰ ਜੀ ਤੁਹਾਨੂੰ ਆਤਮਾ ਤੋਂ ਝੋਨੇ ਦੀ ਸਿੱਧੀ ਬਿਜਾਈ ਬਾਰੇ ਦੱਸ ਕੇ ਗਏ। ਕਿਸਾਨ ਦੋਸਤੋ, ਬੜਾ ਹੀ ਅਹਿਮ ਵਿਸ਼ਾ ਹੈ ਬਿਮਾਰੀਆਂ ਤੇ ਕੀੜਿਆਂ ਦਾ। ਉਹਨਾਂ ਤੇ ਆਪਾਂ ਕੁਝ ਮੋਟੀਆਂ-ਮੋਟੀਆਂ ਗੱਲਾਂ ਕਰਾਂਗੇ, ਕਿਉਂਕਿ ਆਪਣੇ ਵਾਸਤੇ ਜ਼ਿਲ੍ਹਾ ਜੇਕਰ ਫਾਜ਼ਿਲਕਾ ਦੀ ਜੇਕਰ ਮੈਂ ਗੱਲ ਕਰਾਂ, ਜ਼ਿਲ੍ਹਾ ਫਾਜ਼ਿਲਕਾ ਪੰਜਾਬ ਦਾ ਉਹ ਜ਼ਿਲ੍ਹਾ ਹੈ ਜਿਹੜਾ ਫਸਲੀ ਵਿਭਿੰਨਤਾ ਦੇ ਵਿੱਚ ਸਭ ਤੋਂ ਨੰਬਰ 1 ਜ਼ਿਲ੍ਹਾ ਹੈ। ਜੇਕਰ ਮੈਂ ਝੋਨੇ ਦੀ ਗੱਲ ਕਰਾਂ ਤੇ ਬਾਸਮਤੀ ਦੀ ਗੱਲ ਕਰਾਂ, ਲਗਭਗ 1,08-10 ਹਜ਼ਾਰ ਹੈਕਟਰ ਜਿਹੜਾ ਆਪਣਾ ਬਾਸਮਤੀ ਦੇ ਝੋਨੇ ਦੇ ਅੰਦਰ ਆ ਜਾਂਦਾ ਹੈ। ਤੇ ਜੇਕਰ ਬਾਗਾਂ ਦੀ ਮੈਂ ਜੇਕਰ ਗੱਲ ਕਰਾਂ, 36-37 ਹਜ਼ਾਰ ਹੈਕਟਰ ਜਿਹੜਾ ਆਪਣਾ ਵੀ ਹਲੇ ਬਾਗਾਂ ਦੇ ਹੇਠ ਹੈਗਾ। ਬਾਗਾਂ ਦੇ ਵਿੱਚ ਪਹਿਲੇ ਆਪਣਾ ਨਿੰਬੂ ਜਾਤੀ ਦੇ ਵਿੱਚ ਕਿੰਨੂ ਵਾਲਾ ਏਰੀਆ ਸੀਗਾ ਤੇ ਹੁਣ ਜਿਹੜਾ ਨਾਖਾਂ ਦੇ ਵਿੱਚ ਵੀ ਤੇ ਅਮਰੂਦਾਂ ਦੇ ਵਿੱਚ ਵੀ ਤੇ ਆਲੂ ਬੁਖਾਰਾ ਤੇ ਆੜੂ, ਇਹ ਸਾਰੀ ਫਸਲਾਂ ਦੇ ਵਿੱਚ ਆ ਰਿਹਾ ਹੈ। ਤੇ ਪੂਰੇ ਪੰਜਾਬ ਦੇ ਵਿੱਚ ਜਿੰਨਾ ਨਰਮਾ ਹੈ, ਲਗਭਗ 1 ਲੱਖ ਹੈਕਟਰ ਜਿਹੜਾ, 50,000 ਤੋਂ ਵੱਧ ਜਿਹੜਾ ਹੈਕਟਰ ਜਿਹੜਾ ਹੈ ਉਹ ਨਰਮਾ ਜਿਹੜਾ ਆਪਣਾ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ। ਜਿੰਨਾ ਆਪਣੇ ਵਾਸਤੇ ਝੋਨਾ ਤੇ ਬਾਸਮਤੀ ਇੰਪੋਰਟੈਂਟ ਹੈ, ਓਨਾ ਹੀ ਆਪਣੇ ਵਾਸਤੇ ਨਰਮਾ ਵੀ ਇੰਪੋਰਟੈਂਟ ਹੈ। ਤੇ ਮੈਂ ਤੁਹਾਡੇ ਨਾਲ ਪਹਿਲੇ ਝੋਨੇ ਦੇ ਵਿੱਚ ਖਾਸ ਕਰਕੇ ਬਾਸਮਤੀ ਬਾਰੇ ਤੇ ਝੋਨੇ ਦੇ ਵਿੱਚ ਜਿਹੜੀ ਖਾਸ ਕਰਕੇ ਬਿਮਾਰੀਆਂ ਨੇ ਜਿਹੜੀਆਂ, ਉਹਨਾਂ ਦੇ ਬਾਰੇ ਕੁਝ ਗੱਲਾਂ ਕਰਾਂਗਾ ਕਿ ਕਿਹੜੇ ਕਿਹੜੇ ਕੀੜੇ ਮਕੌੜੇ ਤੇ ਬਿਮਾਰੀਆਂ ਆਉਂਦੀਆਂ ਨੇ। ਇੱਕ ਬਹੁਤ ਵੱਡਾ ਖਰਚਾ, ਖਾਸ ਕਰਕੇ ਤੇ ਪੈਸਟੀਸਾਈਡ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵੀ ਬੈਠੇ ਹੋਣਗੇ ਤੇ ਦੁਕਾਨਾਂ ਡੀਲਰ ਵੀ ਬੈਠੇ ਹੋਣਗੇ ਮੇਰੇ, ਇੱਕ ਬਹੁਤ ਵੱਡਾ ਖਰਚਾ ਜਿਹੜਾ ਆਪਣਾ ਹੈ ਉਹ ਪੈਸਟੀਸਾਈਡ ਦੇ ਉੱਪਰ ਕਿਸਾਨ ਵੀਰਾਂ ਦਾ ਜਾਂਦਾ ਹੈਗਾ। ਇਸ ਕਰਕੇ ਆਪਾਂ ਨੂੰ ਬਿਮਾਰੀਆਂ ਤੇ ਕੀੜਿਆਂ ਦੀ ਸਹੀ ਪਛਾਣ ਵੀ ਉਸ ਦਵਾਈ ਦੀ ਲੋੜ ਹੈ ਕਿ ਨਹੀਂ ਆਪਾਂ ਨੂੰ ਵੇਖਣਾ, ਕਿਉਂਕਿ 90,000 ਰੁਪਏ ਠੇਕਾ ਹੈ, ਮੈਨੂੰ ਪਤਾ ਹੈ ਝੋਨੇ ਦਾ। ਤੇ ਝੋਨੇ ਸਾਡੇ ਨਰਮੇ ਵਾਲੇ ਕਿਸਾਨ ਵੀ ਬੈਠੇ ਨੇ, ਉਹ ਤਾਂ ਸੰਗਦੇ ਨੇ ਥੋੜ੍ਹਾ ਬਹੁਤ ਵੀ ਖਰਚਾ ਕਰੀਏ ਕਿ ਨਾ ਕਰੀਏ, ਵੀ ਕੁਛ ਮੁੜ ਕੇ ਆਉਣਾ ਵੀ ਹੈ ਕਿ ਨਹੀਂ ਆਉਣਾ। ਲੇਕਿਨ ਝੋਨੇ ਦੇ ਵਿੱਚ ਕਈ ਦਵਾਈਆਂ ਹੈਗੀਆਂ ਆਪਾਂ ਲੋੜ ਹੁੰਦੀ ਵੀ ਨਹੀਂ ਹੈ, ਫਿਰ ਵੀ ਆਪਾਂ ਪਾ ਦਿੰਦੇ ਹਾਂ, ਤੇ ਖਾਸ ਕਰਕੇ ਬਿਮਾਰੀਆਂ ਦੇ ਵਿੱਚ। ਤੇ ਬਾਸਮਤੀ ਦੇ ਵਿੱਚ ਜਿਹੜੀਆਂ ਮੁੱਖ ਬਿਮਾਰੀਆਂ ਤੇ ਕੀੜੇ ਦੀ ਜੇਕਰ ਮੈਂ ਗੱਲ ਕਰਾਂ, ਇਹ ਸਭ ਤੋਂ ਵੱਡੀ ਸਮੱਸਿਆ ਜਿਹੜੀ ਬਣਦੀ ਜਾ ਰਹੀ ਹੈ, ਜਿਹੜੀ ਹੈ ਸਾਰੇ ਕਿਸਾਨ ਵੀ ਆਪਣੇ ਜਾਣਦੇ ਆ, ਝੰਡਾ ਰੋਗ ਦੀ ਜਿਹੜੀ ਹੈ, ਜਿਹੜੀ ਆਪਾਂ ਫੁੱਟ ਰੋਟ ਦੀ ਕਹਿੰਦੇ ਹਾਂ, ਕਿਉਂਕਿ ਜ਼ਿਆਦਾ ਏਰੀਆ ਆਪਣਾ ਬਾਸਮਤੀ ਦਾ ਏਰੀਆ, ਝੰਡਾ ਰੋਗ ਬਹੁਤ ਵੱਡੀ ਸਮੱਸਿਆ ਬਣ ਰਹੀ ਹੈ।
ਉਹਦੇ ਬਾਅਦ ਇੱਕ ਬਲਾਸਟ ਨੂੰ ਆਪਾਂ ਘੰਡੀ ਰੋਗ ਕਹਿ ਦਿੰਦੇ ਹਾਂ, ਉਹਦੀ ਬਹੁਤ ਵੱਡੀ ਸਮੱਸਿਆ ਹੈ। ਤੇ ਜਿੱਥੇ ਪਰਮਲ ਜਿਹੜਾ ਆਪਣਾ ਹੈਗਾ, ਉੱਥੇ ਸ਼ੀਟ ਬਲਾਈਟ, ਜਿਹੜੀ ਤਣੇ ਦਾ ਗਾਲਾ ਕਹਿ ਦਿੰਦੇ ਹਾਂ ਆਪਾਂ, ਇਹ ਬਿਮਾਰੀ ਵੀ ਵੱਧ ਰਹੀ ਹੈ। ਤਾਂ ਕੀੜਿਆਂ ਨੂੰ ਤਾਂ ਆਪਾਂ ਨੰਗੀ ਅੱਖਾਂ ਨਾਲ ਦੇਖ ਲੈਂਦੇ ਹਾਂ ਵੀ ਇਹ ਤੇਲਾ ਹੈ, ਇਹ ਸੁੰਡੀ ਹੈ, ਇਹ ਪੱਤਾ ਲਪੇਟ ਸੁੰਡੀ ਹੈ, ਲੇਕਿਨ ਜਿਹੜੀ ਬਿਮਾਰੀ ਹੈ ਉਹਦੀ ਪਛਾਣ ਹੋਣੀ ਆਪਾਂ ਨੂੰ ਬਹੁਤ ਜ਼ਰੂਰੀ ਹੈ। ਅੱਜ ਤੋਂ ਜਿਹੜੇ ਵੀ ਕਿਸਾਨ ਵੀਰ ਬੈਠੇ ਨੇ ਬਾਸਮਤੀ ਵਾਲੇ, ਖਾਸ ਕਰਕੇ ਜਲਾਲਾਬਾਦ ਦਾ ਮੇਨ ਗੜ੍ਹ ਮੰਨਿਆ ਜਾਂਦਾ, ਸ਼ੈਲਰਾਂ ਤੋਂ ਬੈਠੇ ਨੇ ਜਿਹੜੇ, ਵੀ ਝੰਡਾ ਰੋਗ ਜਿਹੜਾ ਹੈ, ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਅਸੀਂ ਫੁੱਟ ਰੋਟ ਕਹਿ ਦਿੰਦੇ ਹਾਂ, ਬਿਮਾਰੀ ਨਾ ਦੇ ਬਰਾਬਰ ਸੀਗੀ, ਲੇਕਿਨ ਅੱਜ ਇਹੋ ਜਿਹਾ ਕੋਈ ਏਰੀਆ ਨਹੀਂ ਹੈ ਜਿੱਥੇ ਫੁੱਟ ਰੋਟ ਦੀ, ਝੰਡਾ ਰੋਗ ਦੀ ਬਿਮਾਰੀ ਨਾ ਹੋਵੇ। ਤੇ ਇਹ ਬਿਮਾਰੀ ਇਸ ਤਰ੍ਹਾਂ ਦੀ ਹੈ ਵੀ ਜਦੋਂ ਖੇਤ 'ਚ ਬਿਮਾਰੀ ਆ ਗਈ ਤਾਂ ਕੰਟਰੋਲ ਕਰਨੀ ਵੀ ਬਹੁਤ ਔਖੀ ਹੋ ਜਾਂਦੀ ਹੈ, ਆਉਣ ਤੋਂ ਬਾਅਦ ਕੰਟਰੋਲ ਕਰਨਾ ਬੜਾ ਔਖਾ ਹੋ ਜਾਂਦਾ ਹੈ। ਤੁਸੀਂ ਚਾਹੇ ਜਿੰਨੇ ਮਰਜ਼ੀ ਕੋਈ ਥੱਲੇ ਫੰਗੀਸਾਈਡ ਪਾ ਦਈਏ ਆਪਾਂ, ਜਿੰਨੇ ਮਰਜ਼ੀ ਉਪਰਾਲੇ ਕਰ ਲਈਏ, ਇਸ ਕਰਕੇ ਬਹੁਤ ਜ਼ਰੂਰੀ ਹੈ ਵੀ ਝੰਡਾ ਰੋਗ ਦੀ ਪਛਾਣ ਹੋਣੀ ਆਪਾਂ ਨੂੰ ਬਹੁਤ ਜ਼ਰੂਰੀ ਹੈ ਵੀ ਬਿਮਾਰੀ ਚੱਲਦੀ ਕਿੱਥੋਂ ਹੈ। ਦੇਖੋ, ਹਰ ਸਾਲ ਆਪਾਂ ਝੋਨਾ ਲਾਉਂਦੇ ਹਾਂ, ਬਾਸਮਤੀ ਲਾਉਂਦੇ ਹਾਂ, ਵੀ ਕਈ ਬਿਮਾਰੀਆਂ ਆਉਂਦੀਆਂ ਹੁੰਦੀਆਂ, ਵੀ ਇੱਕ ਸਾਲ ਆਉਂਦੀ, ਇੱਕ ਸਾਲ ਨਹੀਂ ਹੁੰਦੀ। ਵਾਤਾਵਰਨ ਵੀ ਉੱਥੇ ਹੀ ਹੈ, ਬਿਮਾਰੀ ਦੇ ਜਰਾਸੀਮ ਵੀ ਉੱਥੇ ਨੇ। ਘੱਟ ਲਾਣਾ ਜ਼ਿਆਦਾ। ਡਾਕਟਰ ਸਾਹਿਬ ਨੇ ਮੈਸੇਜ ਕੀਤਾ ਵੀ ਮੇਰਾ ਮਹਿਕਮਾ, ਤੁਹਾਡਾ ਕੋਈ ਵੀ ਸਬਜੈਕਟ ਹੋਵੇ, ਬਿਮਾਰੀਆਂ ਕੀੜੇ ਦੇ ਵਿੱਚ ਆਰਾਮ ਨਾਲ ਤੁਸੀਂ ਡਿਸਕਸ ਕਰ ਲਿਓ। ਡਾਕਟਰ ਸਾਹਿਬ ਨੇ ਮੈਸੇਜ ਦਿੱਤਾ ਵੀ ਤੁਸੀਂ ਵਧੀਆ ਤਰੀਕੇ ਨਾਲ ਹਰੇਕ ਚੀਜ਼ ਸਮਝਾਉਣੀ ਹੈ। ਤੇ ਡਾਕਟਰ ਸਾਹਿਬ ਨੇ ਇੱਕ ਮੈਸੇਜ ਵੀ ਲਾਇਆ ਵੀ ਤੁਸੀਂ ਟਾਈਮ ਪੂਰਾ ਲਾਉਣਾ ਹੈ। ਹਰੇਕ ਬਿਮਾਰੀ, ਮੇਰਾ ਇੱਕ ਇਹ ਰਹੂਗਾ, ਜੇਕਰ ਤੁਹਾਨੂੰ ਮੈਂ ਢੰਗ ਨਾਲ ਦੋ ਬਿਮਾਰੀਆਂ ਬਾਰੇ ਵੀ ਢੰਗ ਨਾਲ ਸਮਝਾਤਾ ਤਾਂ ਸਾਡਾ ਇੱਥੇ ਲੈਕਚਰ ਦੇਣਾ ਸਾਡਾ ਕਾਮਯਾਬ ਹੋਇਆ। ਜੇਕਰ ਝੰਡਾ ਰੋਗ ਦੀ ਜੇਕਰ ਮੈਂ ਗੱਲ ਕਰਾਂ, ਇਹ ਫੁੱਟ ਰੋਟ ਦੀ ਬਿਮਾਰੀ ਹੈ ਤੇ ਇਹਦੇ ਜਰਾਸੀਮ ਦਾ, ਜਿਹੜੇ ਉੱਲੀ ਦਾ ਨਾਮ ਜਿਹੜਾ ਹੈ ਫਿਊਜ਼ੇਰੀਅਮ ਜਿਹੜੀ ਬਿਮਾਰੀ ਹੈ। ਜੇ ਆਪਾਂ ਅੱਡ ਅੱਡ ਬੰਦੇ ਬੈਠੇ, ਸਭ ਦਾ ਨਾਮ ਅੱਡ ਅੱਡ ਹੈ ਨਾ, ਤਾਂ ਉੱਲੀਆਂ ਵੀ ਅੱਡ ਅੱਡ ਤਰ੍ਹਾਂ ਦੀਆਂ ਹੁੰਦੀਆਂ। ਇਹ ਜਿਹੜੀ ਬਿਮਾਰੀ ਹੈ ਉਹ ਫਿਊਜ਼ੇਰੀਅਮ ਬਿਮਾਰੀ ਉੱਲੀ ਹੁੰਦੀ ਹੈ, ਉਹਦੇ ਕਰਕੇ ਹੁੰਦੀ ਹੈ, ਜਿਹਦੀ ਕੱਚੀ ਅਵਸਥਾ ਜਿਹੜੀ ਹੈ ਉਹ ਜਿਬਰੇਲਾ ਹੁੰਦੀ ਜਿਹੜੀ ਹੈ। ਇਹ ਜਿਹੜੀ ਬਿਮਾਰੀ ਹੈ ਬੀਜ ਰਾਹੀਂ ਮੇਨ ਚੱਲਦੀ ਹੈ, ਲੇਕਿਨ ਜਿਹੜੇ ਖੱਤੇ ਚ ਆਉਣ ਲੱਗ ਜਾਵੇ ਉਸ ਮਿੱਟੀ ਰਾਹੀਂ ਵੀ ਕੋਈ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਸ ਬਿਮਾਰੀ ਦੇ ਲੱਛਣ ਆਪਾਂ ਸਾਰੇ ਹੀ ਜਾਣਦੇ ਹਾਂ। ਹੁਣ ਆਪਣੇ ਕੋਲ ਟਾਈਮ ਹੈ, ਸਾਰੇ ਬਾਸਮਤੀ ਦੀ ਆਪਾਂ ਤਿਆਰੀ ਕਰ ਰਹੇ ਹਾਂ। ਇਹ ਬਿਲਕੁਲ ਸਹੀ ਟਾਈਮ ਤੇ ਮੌਕਾ ਰੱਖਿਆ ਵੀ ਇਹ ਬਿਮਾਰੀ ਦਾ ਹੁਣ ਟਾਈਮ ਹੈ, ਆਪਾਂ ਇਹਨੂੰ ਕਿਸ ਤਰ੍ਹਾਂ ਆਪਾਂ ਕਾਬੂ ਕਰ ਸਕਦੇ ਹਾਂ। ਤੇ ਝੰਡਾ ਰੋਗ ਦੀ ਸਭ ਤੋਂ ਵੱਡੀ ਪਛਾਣ ਹੈ, ਇਹ ਬਿਮਾਰੀ ਸਟਾਰਟ ਤਾਂ ਨਰਸਰੀ ਤੋਂ ਹੋ ਜਾਂਦੀ ਹੈ, ਕਿਉਂਕਿ ਇਹਨੇ ਬੀਜ ਰਾਹੀਂ ਚੱਲਣਾ ਹੁੰਦਾ ਮੇਨ। ਨਰਸਰੀ ਦੇ ਵਿੱਚ ਕੁਝ ਬੂਟੇ ਪੀਲੇ ਪੈਣ ਲੱਗ ਜਾਂਦੇ ਆ ਤੇ ਜਿਹੜੀ ਪਨੀਰੀ ਜਿਹੜੀ ਹਲਕੀ ਜਿਹੀ ਥੋੜ੍ਹੀ ਜਿਹੀ ਉੱਪਰ ਉੱਠ ਜਾਂਦੀ ਹੈ, ਕਿਉਂਕਿ ਇਹਦੀ ਜਿਹੜੀ ਪਨੀਰੀ ਉੱਪਰ ਉੱਠ ਗਈ, ਹੌਲੀ ਜਾ ਕੇ ਸੁੱਕ ਜਾਂਦੀ ਹੈ ਤੇ ਬੂਟੇ ਖਤਮ ਹੋ ਜਾਂਦੇ। ਉਹੀ ਪਨੀਰੀ ਮੁੜ ਪੁੱਟ ਕੇ ਆਪਾਂ ਫਿਰ ਖੇਤ ਚ ਲਾਉਂਦੇ ਹਾਂ, ਬਿਮਾਰੀ ਪਨੀਰੀ ਤੋਂ ਫਿਰ ਖੇਤ ਤੇ ਟੱਪ ਗਈ ਆਪਣੀ ਜਾ ਕੇ। ਇਸ ਕਰਕੇ ਜੇਕਰ ਪਨੀਰੀ 'ਚ ਆਪਾਂ ਵੇਖੀਏ, ਬੂਟੇ ਪੀਲੇ ਪੈਣਾ, ਹਲਕਾ ਜਿਹਾ ਬੂਟਾ ਵੱਧ ਜਾਣਾ ਤੇ ਬੂਟੇ ਉੱਥੇ ਸੁੱਕ ਜਾਣਾ, ਨਿਸ਼ਾਨੀ ਹੈ ਝੰਡਾ ਰੋਗ ਦੀ ਜਿਹੜੀ ਹੈ।
ਕੋਈ ਦੋਗੀ ਜਿਹੀ ਬਣੂਗੀ, ਕੋਈ ਛੋਟੀ ਜਿਹੀ, ਉਹ ਦੋਗੀ ਥੋੜ੍ਹੀ ਵੱਧ ਕੇ ਉੱਪਰ ਆ ਜਾਂਦੀ ਹੈ, ਕਿਉਂਕਿ ਜਿਹੜੀ ਉੱਲੀ ਜਿਹੜੀ ਹੈ ਉਹ ਜੜ ਦੇ ਵਿੱਚ ਹੀ ਹੈ ਜਿਹੜੀ ਹੈ। ਤੇ ਖੇਤ ਦੀ ਜਿਹੜੀਆਂ ਮੇਨ ਨਿਸ਼ਾਨੀ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੇ ਬਿਮਾਰੀ ਵਾਲੇ ਬੂਟੇ ਨੇ ਉਹ ਵੱਧ ਕੇ ਹੌਲੀ ਜਿਹੀ ਉੱਪਰ ਆ ਜਾਂਦੇ ਨੇ। ਸਟਾਰਟਿੰਗ ਤਾਂ ਆਪਾਂ ਨੂੰ ਇਹ ਲੱਗਦਾ ਵੀ ਕੋਈ ਬੀਜ ਦਾ ਮਿਕਸਚਰ ਹੋ ਗਿਆ ਕੋਈ ਵਿੱਚ, ਵੀ ਓਪਰਾ ਬੂਟਾ ਆ ਗਿਆ, ਕੋਈ ਖੇਤ ਦਾ ਮਿਕਸਚਰ ਆ ਗਿਆ, ਤੇ ਹੌਲੀ ਹੌਲੀ ਕਰਕੇ ਬੂਟੇ ਸਾਰੇ ਹੀ ਸੁੱਕ ਜਾਂਦੇ ਨੇ। ਤੇ ਬਾਅਦ ਆਪਾਂ ਜਿੰਨੀ ਮਰਜ਼ੀ ਕੋਈ ਦਵਾ ਲਈਏ, ਚਾਹੇ ਆਪਾਂ M45 ਪਾ ਦਈਏ, ਚਾਹੇ ਕਾਰਬਨਡਾਇਜ਼ਮ ਪਾ ਦਈਏ, ਚਾਹੇ ਰੋਕੋਥਾਇਫ ਮਿਥਾਈਲ ਪਾ ਦਈਏ, ਜੋ ਮਰਜ਼ੀ ਪਾ।